ਉੱਤਰ ਜਾ। ਪਿਆ। ਉਹ ਬੋਲਤ ਉਹ ਜਾ। ਹੈ? ਤੁਹਾਨੂੰ ਲੱਗਿਆ ਬਜ਼ੁਰਗ ਜਿਹਾ ਆ ਕੇ ਆ। ਉਹ ਸਿੱਖਾਂ ਨੂੰ ਬਸੋ ਮਾੜੀ ਬੋਲਤੀ। ਮਾੜੇ ਨਿਆਣੇ ਵਾਂ ਦੇਖੋ ਸੀ ਬਜ਼ੁਰਗ ਦਾ ਮਰਨ। ਇਹ ਘਰ ਪਰ ਆ ਜਾਣਾ ਹੈ। ਅੱਜ ਮੀਂਹ ਚੰਗੀਆਂ ਤੇ ਜਿੰਨੀਆਂ ਆਪਰ ਆਗਲਾ ਅਬਰੀਂ ਦੀਂਦੀ ਹੋਣੀ ਹੈ ਉਸੇ ਕੇ ਲਾਉ ਵੈਤਲੀ ਮਿਸਰ ਥੇ ਦੇਖੋ ਤੁਸੀਂ ਥੋੜੇ ਨਾ ਕੀ ਆਵਾਂ ਥੋੜਾ ਸਭ ਦੇਖੋ ਕਿ ਕਹਿੰਦਾ ਜਿੰਨੇ ਦਾ ਤਾਂ ਬਤਨ ਜਿੰਨੇ ਦਾ ਬਤਨ ਆ ਰਹੇ ਹਟਣਾ ਅੱਜ ਆ ਨਹੀਂ ਕਰਨੇ ਕੋਈ ਆਲਾ ਨਹੀਂ ਇੱਥੇ ਕੋਈ ਆਣਾ ਕੋਈ ਆਜਾ ਆ ਐਸੇ ਆਸੀ ਆਪਣੇ ਘੇਟ ਤੇ ਮੈਂ ਕੀ ਨਾਮ ਆ ਤੁਹਾਡਾ ਕਿਹੜਾ ਮੇਰਾ ਨਾਮ ਸੂਰਤ ਸਿੰਘ ਆ ਜੀ ਇਹ ਜਿਹੜਾ ਪਿੰਡ ਹੈ ਜੀ ਆਪਣਾ ਪਿੰਡ ਬਹਿਲੋਲਪੁਰ ਹੈ ਜੀ ਇਹ ਜਿਹੜਾ ਹਾਈਵੇ ਨਿਕਲ ਰਿਹਾ ਹੈ ਇਹਦਾ ਕੀ ਮਾਮਲਾ ਤੁਹਾਡੀ ਜ਼ਮੀਨ ਕਿੰਨੀ ਹੈ ਮਾਮਲਾ ਕੀ ਹੈ ਇੱਕ ਤਾਂ ਇਹਨਾਂ ਨੇ ਹੀ ਪੈਸੇ ਬਹੁਤ ਕੱਢ ਦਿੱਤੇ ਸਾਨੂੰ ਨੰਬਰ 2 ਜੀ ਸਾਡੀਆਂ ਜ਼ਮੀਨਾਂ ਧੱਕੇ ਨਾਲ ਬਾਹਰ ਲੀਆਂ ਇਹਨਾਂ ਨੇ ਪੈਸਾ ਹਾਲ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ ਤੁਸੀਂ ਜੇ ਆਪਾਂ ਗੱਲ ਕਰੀਏ ਤੁਹਾਡਾ ਕਿ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਫਾਈਲਾਂ ਦਿੱਤੀ ਹੋਈਆਂ ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ 8ਵੇਂ ਮਹੀਨੇ ਤੋਂ ਅਸੀਂ ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸੰਭਾਲਾ ਲੈ ਭੇਜ ਦਿੱਤਾ ਐਸਡੀਐਮ ਦੇ ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ 2-3 ਦਿਨ ਹੁ ਹਾਲੇ ਸਾਨੂੰ ਕੋਈ ਮਾਜਵਾ ਨਹੀਂ ਮਿਲਿਆ ਕੋਈ ਸਾਨੂੰ ਪੈਸੇ ਨਹੀਂ ਮਿਲੇ ਜ਼ਮੀਨਾਂ ਬਾਹ ਚ ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ ਹਾਂਜੀ ਨਹੀਂ ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ ਕੀ ਅਸ਼ਵਾਸ਼ਣ ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਦਵਾਵਾਂਗੇ ਤੁਹਾਨੂੰ ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ ਇਹਨਾਂ ਦੀ ਮਰਜ਼ੀ ਪਿੰਡ ਬਹਿਲੋਲਪੁਰ ਕੀ ਕੱਟਣਾ ਹੋਈ ਹੈ ਕੱਟਣਾ ਐਂ ਜੀ ਵੀ ਰੇਟ 10 ਲੱਖ ਰੁਪਈਆ ਤੁਹਾਡਾ ਧੱਕੇ ਨਾਲ ਸਾ ਤੋਂ ਕਬਜ਼ਾ ਲੈਂਦੇ ਨੇ ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ ਅੱਜ ਜੋ ਡੀਡੀ ਟੀਮ ਕਬਜ਼ਾ ਲੈਣੀ ਹੈ ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ ਸਾਡਾ ਨਾ ਧੱਕਾ ਮੁਕੀ ਕਰਦੇ ਨੇ ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਅਸੀਂ ਨਹੀਂ ਆਈ ਸਾਨੂੰ ਸੱਚ ਕੋਈ ਅਸੀਂ ਖਾਤਾ ਨਹੀਂ ਦਿੱਤਾ ਜੀ ਕਿਸੇ ਨੇ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ ਉਹ ਇਦਾਂ ਕਹਿੰਦਾ ਹਾਂ ਸਰਦਾਂ ਵੀ ਛੋਟੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ ਬਿਲਕੁਲ ਜੀ ਥੋੜੇ ਸਾਹਮਣੇ ਧੱਕਾ ਮਾਰਨਗੇ ਥੋੜੇ ਸਾਹਮਣੇ ਸਾਨੂੰ ਧੱਕੇ ਕਰਦੇ ਚੱਡਣਾ ਸਾਰੇ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ ਸਾਨੂੰ ਅਸੀਂ ਇਹਨਾਂ ਤੋਂ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ ਠੀਕ ਆ ਜੀ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ ਇਹਨਾਂ ਨੇ ਸਾਈਡ ਤੇ ਨਾ ਸਾਨੂੰ ਇਹਨਾਂ ਨੇ ਅਜੇ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ ਅਸੀਂ ਉੱਥੇ ਜਾਂਦੇ ਆ ਸਾਨੂੰ ਨਾ ਦਫ਼ਤਰ ਜਾਂਦੇ ਆ ਐਸਡੀਐਮ ਦ ਨਾ ਕੋ ਬਾਤ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ ਉਹ ਕਹਿੰਦੇ ਜਿਹੜੀ ਬਾਕੀ ਬਚ ਗਈ ਨਾ ਅਸੀਂ ਉਹਨਾਂ ਦਾ ਕੋਈ ਪ੍ਰਬੰਧ ਕਰਨਾ ਪਾਣੀ ਦਾ ਪ੍ਰਬੰਧ ਨਾ ਕੁਝ ਹੋਰ ਜੀ ਤਾਂ ਕੇ ਨਾਲ ਕੋਈ ਨਾ ਰਸਤਾ ਆਇਆ ਜੀ ਕੋਈ ਜਿੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕੀਲੇ ਦਾ ਰੇਟ ਚੱਲਦਾ ਹੈ ਸਾਰਾ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੇ ਤਾਂ 50-50 ਲੱਖ ਰੁਪਏ ਚੱਲਦਾ ਜੀ ਸਰ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਲੱਖ ਰੁਪਏ ਮਿਲਦਾ ਜੀ ਟੋਟਲ ਜਦਕਿ ਜਮੀਨਾਂ 50 50 60 60 ਲੱਖ ਰੁਪਏ ਤੋਂ ਉੱਪਰ ਦੀਆਂ ਜਮੀਨਾਂ ਨੇ ਜੀ ਰੋਡ ਦੇ ਨਾਲ ਤਾਂ ਹੋਰ ਵੀ ਰੇਟ ਇੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆਪਾਂ ਜੀ ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ ਤੁਸੀਂ ਗੱਲ ਫਾਈਨਲ ਕਰੋ ਵੀ ਅੱਜ ਹੀ ਅਮਲਾ ਫੇਲਾ ਲੈ ਕੇ ਆਏ ਨੇ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ ਸਾਨੂੰ ਕੋਈ ਪਟਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਹਾਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦਵਾਗੇ ਉਸ ਜੇ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦਊਗਾ ਜੀ ਅੱਜ ਸਿੱਧਾ ਹੀ ਆਗੇ ਅੱਜ ਸਿੱਧਾ ਹੀ ਆਗੇ ਸਾਡੇ ਸਰ ਕਬਜ਼ੇ ਲਾਉਣ ਲੱਗੇ ਸਫਸਲਾਂ ਬੀਜੀਆਂ ਹੋਈਆਂ ਸਰ ਖਰਚਾ ਕਰਿਆ ਹੋਇਆ ਕਿੱਥੋਂ ਜ਼ਿੰਮੇਦਾਰ ਬਜੂਗਾ ਜੀ ਦੇਖੋ ਜੀ ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ ਰੋਪੜ ਦੇ ਤਹਿਤ ਆਹੀ ਬੈਲ ਹੌਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਆ 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ ਐਸ 2013 ਦੇ ਅਨੁਸਾਰ ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਮਾਲਕੀ ਉਹਨਾਂ ਦੀ ਹੋ ਜਾਂਦੀ ਹੈ ਉਸ ਸਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋ ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ ਉਸ ਸਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਾਇਆ ਸੀਗਾ ਸਾਰਿਆਂ ਨੂੰ ਜੇ ਇੱਕ ਚੈਕਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ-ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ ਮੇਰੇ ਕੋ 15 ਕ ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋ ਮੇਰੇ ਕੋ ਆ ਗਈਆਂ ਨੇ ਕਿਸਾਨਪਰਾ ਬਣ ਦਿੱਤੀਆਂ ਉਹਨਾਂ ਦੇ ਵਿਦਿਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪ੍ਰੈਸ਼ਰ ਲਿਆ ਜਾਵੇ ਉਸ ਲੜੀ ਤਹੇ ਤਾ ਮਾਨਯੋਗ ਹੁਕਮਾਂ ਅਸੀਂ ਵੀ ਗੱਲ ਕਰੀਏ ਤੁਸੀਂ ਐਂਓ ਕਬਜ਼ਾ ਲੈਣ ਵਾਸਤੇ ਕਿਸਾਨ ਵਿਰੋਧ ਕਰ ਰਹੇ ਨੇ ਕਿਉਂ ਕਰ ਰਹੇ ਨੇ ਜੀ ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨੰਬਰ ਨਹੀਂ ਦਿੱਤਾ ਕੋਈ ਖਾਤ ਨਹੀਂ ਦਿੱਤੇ ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣਾ ਮੈਂ ਵੇਖੋ ਬਹਿਨੋਲਪੁਰ ਦੀ ਗੱਲ ਕਰਾਂ ਪੋਤ ਦੀ ਗੱਲ ਕਰਾਂ 90% ਲੋਕਾਂ ਨੇ ਪੈਸੇ ਚੱਕਲੇ ਹੋਏ ਨੇ ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ ਦੋ ਪਿੰਡਾਂ ਦੇ ਅੱਗੇ ਅਸੀਂ ਚੱਲਦੇ ਰਾਵਾਂਗੇ ਹੌਲੀ ਹੌਲੀ ਕਰਕੇ ਪੈਸੇ ਚੁਕਨਾ ਨਾ ਚੁਕਨਾ ਕਿਸਾਨ ਦੀ ਮਰਜ਼ੀ ਹੈ ਅਸੀਂ ਬੇਨਤੀ ਕਰ ਸਰ ਵੀ ਆਪਣੀ ਫਾਈਲ ਜਮ੍ਹਾਂ ਕਰਾਓ ਜਿਵੇਂ ਮੇਰੇ ਕੋ 15 ਫਾਈਲਾਂ ਕੈਂਪਲ ਆਇਆ ਸੀ ਵੀ ਫਾਈਲਾਂ ਮੇਰੇ ਕੋ ਆ ਵੀ ਗਈਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੇ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨ ਜਿਵੇਂ ਸੜਕਾ ਬਣਾਣੀਆਂ ਹਸਪਤਾਲ ਬਣਾਣੇ ਆ ਕੋਈ ਰੋਡ ਬਣਾਣੀ ਹੈ ਉਹਦੇ ਵਾਸਤੇ ਤੁਸੀਂ ਜ਼ਮੀਨ ਕੋਇਲ ਕਰਕੇ ਰੋਕ ਨਹੀਂ ਲੱਗ ਜਾ ਸਕਦੀ ਹਾਂ ਜਿਹੜੇ ਕਿਸਾਨ ਪਰਵਾਹ ਦਾ ਕੁਝ ਰੋਸ ਹੈਗਾ ਉਹਨਾਂ ਨੂੰ ਪੈਸੇ ਘੱਟ ਮਿਲੇ ਨੇ ਉਹ ਆਰਬਿਟਰਰ ਕੋ ਜਾ ਕੇ ਆਪਣਾ ਹਨਸਬੰਦ ਦਾ ਕੇਸ ਲਗਾ ਸਕਦੇ ਨੇ ਜੋ ਵੀ ਆਰਬਿਟਰਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ ਫਿਲਹਾਲ ਜੋ ਅਵਾਰਡ ਹੋਇਆ ਹੋਵੇ ਉਸ ਸੰਸਾਰ ਆਪਣੀਆਂ ਫਾਈਲਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਮਿਹਨਤੀ ਕਰਦਾ ਵਾਂ ਆਪਣੇ ਆਪਣੇ ਫਾਈਲ ਲਾਣ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ ਸਰ ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ ਚ ਪੈਂਦਾ ਜੀ ਹਾਂ ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡਾਂ ਜਣੇ ਜੀ ਪੈਕਸ 2 ਦੇ ਵਿੱਚ ਬਹਿਲੌਰਪੁਰ ਦੀ ਗੱਲ ਕਰੀਏ ਤੇ 0.75 ਕਿਲੋਮੀਟਰ ਹੈਗਾ ਤੇ ਦੈਨ ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ ਅੱਜ ਅਸੀਂ ਇਹ ਦੋ ਪਿੰਡਾਂ ਦੇ ਪ੍ਰੋਜੈਕਸ਼ਨ ਲੈ ਰਹੇ ਆਂ ਫਿਰ ਹੋਰ ਲਈ ਆਪਾਂ ਕੇ ਪ੍ਰੋਜੈਕਸ਼ਨ ਲੈਂਦੇ ਆਂ ਸਭ ਜਿਹੜਾ ਰੜਕਾ ਲੱਗਿਆ ਕਿਸਾਨ ਜਿਹੜਾ ਰੋਗ ਰਹੇ ਨੇ ਬਲੌਰਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈ ਦੇਖੋ ਜੀ ਅੱਜ ਸ਼ੁਰੂਆਤ ਅਸੀਂ ਬਹਿਲੌਰਪੁਰ ਤੋਂ ਕੀਤੀ ਹੈ ਅਸੀਂ ਪਹਿਲੋ ਉਹਨਾਂ ਪਿੰਡਾਂ ਦੇ ਜਾ ਰਹੇ ਆਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ ਸੋ ਬਹਿਲੌਰਪੁਰ ਪੋਤ ਦੇ ਵਿੱਚ ਮੈਕ